Amritpal ਦੀ ਨਵੀਂ ਬਣਾਈ ਗਈ ਪਾਰਟੀ ਨੂੰ ਲੈ ਕੇ ਹੁਣ B J P leader Harjit Grewal ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਪਾਰਟੀ ਕਿਸੇ ਦੇ ਵਿਰੋਧ 'ਚ ਖੜੀ ਹੋਵੇ ਜਾਂ ਫਿਰ ਰਾਸ਼ਟਰ ਹਿੱਤਾਂ ਤੋਂ ਪ੍ਰੇਰਿਤ ਨਾ ਹੋਵੇ, ਉਹ ਪਾਰਟੀ ਸੂਬੇ ਦਾ ਭਲਾ ਨਹੀਂ ਕਰ ਸਕਦੀ। ਨਾਲ ਹੀ ਉਹਨਾਂ ਨੇ ਕਿਹਾ ਕਿ ਦੇਸ਼ 'ਚ ਸੰਵਿਧਾਨ 'ਚ ਰਹਿ ਕੇ ਕੰਮ ਕਰੋ ਤਾਂ ਕਿ ਪੰਜਾਬ ਦੇ ਵਿੱਚ ਦਾ ਸੂਬੇ ਦਾ ਭਲਾ ਹੋ ਸਕੇ। ਇਸ ਨੂੰ ਲੈ ਕੇ ਉਹਨਾਂ ਨੇ ਉਹਨਾਂ ਨੂੰ ਵਧਾਈ ਵੀ ਦਿੱਤੀ ਨਵੀਂ ਪਾਰਟੀ ਦੇ ਉੱਤੇ। ਹੋਰ ਕੀ ਕੁਝ ਕਿਹਾ, ਤੁਸੀਂ ਆਓ ਉਹ ਸੁਣੋ।
Amritpal Singh ਅਤੇ ਉਹਨਾਂ ਦੇ ਸਾਥੀਆਂ ਨੇ ਅੱਜ ਨਵੀਂ ਪਾਰਟੀ ਬਣਾਈ ਹੈ ਔਰ ਸਭ ਤੋਂ ਪਹਿਲਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ। ਔਰ ਮੈਂ ਇਹ ਸਮਝਦਾ ਕਿ ਇਹ ਪਾਰਟੀ ਜੋ ਕਿਸੇ ਦੇ ਵਿਰੋਧ 'ਚ ਖੜੀ ਹੁੰਦੀ ਹੋਵੇ ਔਰ ਰਾਸ਼ਟਰ ਹਿੱਤ ਤੋਂ ਪ੍ਰੇਰਿਤ ਨਾ ਹੋਵੇ, ਪੰਜਾਬ ਦੇ ਹਿੱਤਾਂ ਤੋਂ ਪ੍ਰੇਰਿਤ ਨਾ ਹੋਵੇ, ਉਹ ਸੂਬੇ ਦਾ ਭਲਾ ਨਹੀਂ ਕਰ ਸਕਦੀ। ਉਹਨਾਂ ਨੇ ਪਾਰਟੀ ਬਣਾਈ ਹੈ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਦੇਸ਼ ਹਿੱਤ 'ਚ ਕੰਮ ਕਰੋ, ਸੰਵਿਧਾਨ ਦੇ ਅੰਦਰ ਰਹਿੰਦੇ ਹੋਏ ਕੰਮ ਕਰੋ ਔਰ ਇੱਕ ਦੇਸ਼ ਦੀ ਏਕਤਾ ਅਖੰਡਤਾ ਲਈ ਔਰ ਪੰਜਾਬ ਦੀ ਬਿਹਤਰੀ ਲਈ ਕੰਮ ਕਰੋ ਤੇ ਬਹੁਤ ਅੱਛੀ ਗੱਲ ਆ ਔਰ ਤੁਹਾਨੂੰ ਬਹੁਤ ਮੁਬਾਰਕਾਂ। ਹਰ ਕਿਸੇ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ, ਇਹ ਲੋਕਤੰਤਰ ਆ, ਇਹਦੇ 'ਚ ਕੋਈ ਕਿਸੇ ਤੇ ਆਪਣੀ ਵਿਚਾਰਧਾਰਾ ਨਹੀਂ ਥੋਪ ਸਕਦਾ। ਤੇ ਪਰ ਮੈਂ ਇਹੀ ਕਹੂੰਗਾ ਕਿ ਫਿਰ ਦੇਸ਼ ਵਿੱਚ ਹੀ ਕੰਮ ਕਰਨਾ ਚਾਹੀਦਾ ਔਰ ਇਹ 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 ਨਹੀਂ ਤਾਂ ਦੇਸ਼ ਦਾ ਵੀ ਨੁਕਸਾਨ ਹੁੰਦਾ ਔਰ ਉਹ ਵਿਅਕਤੀ ਕਦੇ ਬੜਾ ਨਹੀਂ ਹੁੰਦਾ ਜੋ ਸਮਾਜ 'ਚ ਕੜਵਾਹਟ ਫੈਲਾਉਂਦਾ। ਨਾ ਉਹ ਦਲ ਬੜੇ ਹੁੰਦੇ ਆ ਤੇ ਨਾ ਹੀ ਉਹ ਲੋਕ ਬੜੇ ਹੁੰਦੇ ਆ। ਇਸ ਕਰਕੇ ਕੜਵਾਹਟ ਨਾ ਫੈਲਾਉਣ ਤੇ ਆਪਸੀ ਪ੍ਰੇਮ ਦੀ ਗੱਲ ਕਰਨ।
ਦੱਸ ਦਈਏ ਕਿ ਚੌਦਾਂ ਜਨਵਰੀ ਨੂੰ ਮਾਘੀ ਦੇ ਤਿਉਹਾਰ ਮੌਕੇ ਮੁਕਤਸਰ ਸਾਹਿਬ ਦੀ ਧਰਤੀ ਤੇ ਭਾਈ Amritpal ਦੇ ਸਮਰਥਕਾਂ ਦੇ ਵੱਲੋਂ ਨਵੀਂ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਬਣਾਈ ਗਈ ਹੈ, ਜਿਸ 'ਚ ਪੰਦਰਾਂ ਨੁਕਾਤੀ ਮਤੇ ਵੀ ਪਾਸ ਕੀਤੇ ਗਏ ਨੇ। ਭਾਈ Amritpal ਨੂੰ ਇਸ ਪਾਰਟੀ ਦਾ ਮੁੱਖ ਸੇਵਾਦਾਰ ਬਣਾਇਆ ਗਿਆ। ਹੁਣ ਵੇਖਣਾ ਹੋਵੇਗਾ ਕਿ Dibrugarh ਦੀ ਜੇਲ੍ਹ 'ਚ ਬੰਦ ਭਾਈ Amritpal Singh ਕਦੋਂ ਰਿਹਾਅ ਹੋ ਕੇ ਇਸ ਪਾਰਟੀ ਦੀ ਕਮਾਨ ਸੰਭਾਲਦੇ ਨੇ।